ਗੋਇਲ ਪਰਿਵਾਰ ਵੱਲੋਂ ਸ਼ਹਿਰ ਦੀ ਵੱਖ-ਵੱਖ ਧਾਰਮਿਕ ਔਰ ਸੋਸ਼ਲ ਸੰਸਥਾਵਾਂ ਨੂੰ 10 ਲੱਖ ਰੁਪਏ ਦੇ ਕਰੀਬ ਰਾਸ਼ੀ ਕੀਤੀ ਦਾਨ। ਸੁਨਾਮ ਤੋਂ ਇੰਗਲੈਂਡ ਵਿੱਚ ਵਸੇ ਗੋਇਲ ਪਰਿਵਾਰ ਵੱਲੋਂ ਅੱਜ ਸੁਨਾਮ ਦੇ ਗੰਗਾ ਵਾਲਾ ਡੇਰੇ ਵਿਖੇ ਆ ਕੇ ਸ਼ਹਿਰ ਦੀ ਵੱਖ-ਵੱਖ ਧਾਰਮਿਕ ਅਤੇ ਸੋਸ਼ਲ ਸੰਸਥਾਵਾਂ ਨੂੰ 10 ਲੱਖ ਰੁਪਏ ਦੇ ਕਰੀਬ ਰਾਸ਼ੀ ਦਾ ਦਾਨ ਕੀਤਾ। ਸਵਰਗੀ ਬਲਦੇਵ ਗੋਇਲ, ਜੋ ਕਿ ਇੱਕ ਧਾਰਮਿਕ ਇਨਸਾਨ ਸੀ, ਉਹਨਾਂ ਨੇ ਆਪਣੇ ਜੀਵਨ ਧਾਰਮਿਕ ਅਤੇ ਸੋਸ਼ਲ ਕੰਮਾਂ ਵਿੱਚ ਹਿੱਸਾ ਲੈਂਦੇ ਹੋਏ ਲੋਕਾਂ ਦੇ ਦਿਲਾਂ ਵਿੱਚ ਰਾਜ ਕੀਤਾ। ਉਹਨਾਂ ਨੇ ਮੰਦਰ 'ਚ ਦਾਨ ਅਤੇ ਗਰੀਬਾਂ ਦੀ ਸੇਵਾ ਕਰ ਆਪਣਾ ਜੀਵਨ ਬਤੀਤ ਕੀਤਾ। ਅੱਜ ਵੀ ਲੋਕ ਉਹਨਾਂ ਨੂੰ ਬਹੁਤ ਯਾਦ ਕਰਦੇ ਹਨ। ਅੱਜ ਉਹਨਾਂ ਦੀ ਘਰਵਾਲੀ ਸੁਮਿਤਰਾ ਗੋਇਲ, ਬੇਟੀ ਮੀਨਾ ਗੋਇਲ ਅਤੇ ਦੋਹਤੀ ਸਾਰਾ ਗੋਇਲ ਨੇ ਇੰਗਲੈਂਡ ਤੋਂ ਸੁਨਾਮ ਗੰਗਾ ਦੇ ਡੇਰੇ ਵਿੱਚ ਆ ਕੇ ਸ਼ਹਿਰ ਦੇ ਵੱਖ-ਵੱਖ ਧਾਰਮਿਕ ਸੋਸ਼ਲ ਸੰਸਥਾਵਾਂ ਨੂੰ 10 ਲੱਖ ਰੁਪਏ ਦੇ ਕਰੀਬ ਰਾਸ਼ੀ ਦਾਨ ਕੀਤੀ ਅਤੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੁਮਿਤਰਾ ਗੋਇਲ ਨੇ ਦੱਸਿਆ ਕਿ ਉਹਨਾਂ ਦੇ ਪਤੀ ਬਲਦੇਵ ਗੋਇਲ, ਜੋ ਕਿ ਇੱਕ ਧਾਰਮਿਕ ਖਿਆਲਾਂ ਦੇ ਇਨਸਾਨ ਸੀ, ਅੱਜ ਸਾਨੂੰ ਰਾਸ਼ੀ ਦਾਨ ਕਰਕੇ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਅਸੀਂ ਬਲਦੇਵ ਕ੍ਰਿਸ਼ਨ ਗੋਇਲ ਜੀ ਦੇ ਕੰਮਾਂ ਨੂੰ ਅੱਗੇ ਵਧਾ ਰਹੇ ਹਾਂ ਅਤੇ ਅਸੀਂ ਅੱਗੇ ਨੂੰ ਵੀ ਸਮੇਂ-ਸਮੇਂ ਸਿਰ ਅਜਿਹੇ ਕੰਮ ਕਰਦੇ ਰਹਾਂਗੇ। ਉਹਨਾਂ ਗੰਗਾ ਵਾਲੇ ਡੇਰੇ, ਸ਼੍ਰੀ ਸੀਤਾ ਸਰ ਧਾਮ, ਭੱਦਰਕਾਲੀ ਮੰਦਿਰ, ਸ਼੍ਰੀ ਰਾਮ ਆਸ਼ਰਮ ਮੰਦਿਰ, ਸਤਨਾਰਾਇਣ ਮੰਦਿਰ ਗਊਸ਼ਾਲਾ, ਸਤੀ ਮੰਦਿਰ ਆਈ ਹਸਪਤਾਲ ਸਮਿਤੀ, ਮਹਾਲਕਸ਼ਮੀ ਸਿਲਾਈ ਸੈਂਟਰ, ਨੇਤਰ ਬੈਂਕ ਸਮਿਤੀ, ਬਰਨਾਲਾ ਗਊਸ਼ਾਲਾ ਆਦਿ ਨੂੰ ਰਾਸ਼ੀ ਦਿੱਤੀ।